ਤਾਂ ludhianawest ਤੋਂ ਕਾਂਗਰਸੀ ਲੀਡਰ bharatbhusanashu ਹੁਣਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਾਂਗਰਸੀ ਲੀਡਰ bharatbhusanashu ਜੋ ਕਿ ਦੋ ਵਾਰ ਪਹਿਲਾਂ ਐਮਐਲਏ ਵੀ ਰਹਿ ਚੁੱਕੇ ਨੇ ਤੇ ਇਸ ਤੋਂ ਇਲਾਵਾ ਸਾਬਕਾ ਮੰਤਰੀ ਵੀ ਰਹਿ ਚੁੱਕੇ ਨੇ ਤੇ ludhianawest ਸੀਟ ਤੋਂ ਹੀ ਜਿਹੜੇ ਐਮਐਲਏ ਰਹੇ ਨੇ, ਤਾਂ ਉਹਨਾਂ ਨੂੰ ਉਮੀਦਵਾਰ ਐਲਾਨ ਦੇ ਦਿੱਤਾ ਗਿਆ। ਇੱਕ ਵੱਡੀ ਜ਼ਿੰਮੇਵਾਰੀ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ ਲੁਧਿਆਣਾ ਦੇ ਵਿੱਚ। ludhianawest ਦੱਸ ਦੇਣਾ ਚਾਹੁੰਦੇ ਕਿ ਬੀਤੇ ਸਮੇਂ ਜੋ ਗੁਰਪ੍ਰੀਤ ਗੋਗੀ ਐਮਐਲਏ ਸੀ ਆਮ ਆਦਮੀ ਪਾਰਟੀ ਤੋਂ, ਉਹਨਾਂ ਦਾ ਦੇਹਾਂਤ ਹੋ ਗਿਆ ਸੀਗਾ, ਜਿਸ ਦੇ ਬਾਅਦ ਹੁਣ ਬਾਈ ਇਲੈਕਸ਼ਨ ਹੋਣੀਆਂ ਨੇ, ਤਾਂ ਉਸ ਦੇ ਚੱਲਦਿਆਂ ਆਪਣੇ ਆਪਣੇ ਉਮੀਦਵਾਰ ਐਲਾਨੇ ਜਾ ਰਹੇ ਨੇ। ਤਾਂ ludhianawest ਸੀਟ ਤੋਂ ਕਾਂਗਰਸ ਨੇ ਸਾਬਕਾ ਮੰਤਰੀ bharatbhusanashu ਨੂੰ ਜਿਹੜਾ ਉਮੀਦਵਾਰ ਐਲਾਨਿਆ ਹੈ। ਕਾਫੀ ਕਹਿ ਸਕਦੇ ਮਜ਼ਬੂਤ ਲੀਡਰ ਨੇ, ਕਿਉਂਕਿ ਪਹਿਲਾਂ ਵੀ ਦੋ ਵਾਰ ਐਮਐਲਏ ਰਹਿ ਚੁੱਕੇ ਨੇ, ਸਾਬਕਾ ਮੰਤਰੀ ਜਿਹੜੇ ਆ ਉਹ ਰਹਿ ਚੁੱਕੇ ਨੇ, ਤਾਂ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕਾਂਗਰਸ ਨੇ ਜਿਹੜਾ ਆ ਵੱਡਾ ਇੱਕ ਕਹਿ ਸਕਦੇ ਹਾਂ ਪੱਤਾ ਖੇਡਿਆ, ਇੱਕ ਵੱਡਾ ਚਿਹਰਾ ਜਿਹੜਾ ਸਾਹਮਣੇ ਕੀਤਾ, ਜੋ ਪਹਿਲਾਂ ਵੀ ਦੋ ਵਾਰ ਐਮਐਲਏ ਰਹਿ ਚੁੱਕਿਆ ਤੇ ਲੁਧਿਆਣਾ ਦੇ ਵਿੱਚ ਕਾਫੀ ਮਜ਼ਬੂਤ ਜਿਹੜੇ ਨੇ ਮੰਤਰੀ, ਸਾਬਕਾ ਮੰਤਰੀ bharatbhusanashu। ਤਾਂ ਵੱਡੀ ਖਬਰ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। ਬੀਤੇ ਸਮੇਂ ਜੇ ਗੱਲ ਕਰ ਲਈਏ, ਬੀਤੇ ਸਮੇਂ bharatbhusanashu ਉਹਨਾਂ ਦੇ ਘਰੇ ਜਿਹੜੇ ਆ ਵੱਡੇ ਕਾਂਗਰਸ ਦੇ ਲੀਡਰ ਵੀ ਜਾ ਕੇ, ਚਾਹੇ ਆਪਾਂ ਰਾਣਾ ਗੁਰਜੀਤ ਉਹਨਾਂ ਦੀ ਗੱਲ ਕਰ ਲਈਏ, ਆਪਾਂ ਪ੍ਰਗਟ ਸਿੰਘ ਉਹਨਾਂ ਦੀ ਗੱਲ ਕਰ ਲਈਏ, ਵਿਧਾਇਕ ਪ੍ਰਗਟ ਸਿੰਘ ਜਾ ਕੇ ਆਏ ਨੇ ਤੇ ਹੋਰ ਵੀ ਜਿਹੜੇ ਆ ਉਹਨਾਂ ਦੇ ਘਰੇ ਕਾਂਗਰਸ ਦੇ ਵੱਡੇ ਲੀਡਰ ਪਹੁੰਚੇ ਸੀਗੇ। ਬਰਿੰਦਰ ਢਿੱਲੋਂ ਵੀ ਉੱਥੇ ਦੇਖੇ ਜਾ ਸਕਦੇ ਨੇ। ਤਾਂ ludhianawest ਤੋਂ ਕਹਿ ਸਕਦੇ ਜਿਮਨੀ ਚੋਣਾਂ ਦੇ ਲਈ ਜਿਹੜਾ ਐਲਾਨ ਕਰ ਦਿੱਤਾ ਗਿਆ, ਕਾਂਗਰਸ ਵੱਲੋਂ ਜਿਹੜੇ ਆਪਣਾ ਉਮੀਦਵਾਰ ਦਾ ਐਲਾਨ ਕੀਤਾ ਗਿਆ, ਕਾਂਗਰਸੀ ਲੀਡਰ bharatbhusanashu ਨੂੰ ਖੜਾ ਕਰ ਦਿੱਤਾ ਗਿਆ। ਤਾਂ ਕਾਫੀ ਮਜ਼ਬੂਤ ਮੰਨੇ ਜਾਂਦੇ ਨੇ ਲੁਧਿਆਣਾ ਦੇ ਵਿੱਚ, ਕਾਫੀ ਕਹਿ ਸਕਦੇ ਹਾਂ ਮਜ਼ਬੂਤ ਨੇ। ਤਾਂ ਹੁਣ ਜਿਹੜਾ ਆ ਐਲਾਨ ਉਹਨਾਂ ਨੂੰ ਕਰ ਦਿੱਤਾ ਗਿਆ, ਉਹਨਾਂ ਦੀ ਉਮੀਦਵਾਰੀ ਦਾ ਐਲਾਨ ਕਰ ਦਿੱਤਾ ਗਿਆ। ਤਾਂ ਬਾਈ ਇਲੈਕਸ਼ਨ ਹੋਣ ਵਾਲੀਆਂ ਨੇ। ਦੱਸ ਦੇਣਾ ਚਾਹੁੰਦੇ ਕਿ ਸਾਬਕਾ ਮੰਤਰੀ ਰਹਿ ਚੁੱਕੇ ਨੇ bharatbhusanashu, ਇਸ ਤੋਂ ਇਲਾਵਾ ਜਿਹੜੇ ਦੋ ਵਾਰ ਉਸੇ ਸੀਟ ਤੋਂ ਐਮਐਲਏ ਰਹਿ ਚੁੱਕੇ ਨੇ। ਬੀਤੇ ਸਮੇਂ ਜੇ ਗੱਲ ਕਰੀਏ 2022 ਦੇ ਵਿੱਚ ਵੀ ਜਿਹੜਾ ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ ਸੀਗਾ, ਤਾਂ ਉਸ ਵੇਲੇ ਗੁਰਪ੍ਰੀਤ ਗੋਗੀ ਨੇ ਜਿਹੜਾ ਇਹਨਾਂ ਨੂੰ ਹਰਾ ਦਿੱਤਾ ਸੀਗਾ, ਪਰ ਦੁਬਾਰਾ ਫਿਰ ਕਾਂਗਰਸ ਨੇ ਵਿਸ਼ਵਾਸ ਕੀਤਾ ਹੈ, ਦੁਬਾਰਾ ਫਿਰ ਇੱਕ ਵਾਰ ਭਰੋਸਾ ਜਤਾਇਆ, ਤਾਂ ਕਾਂਗਰਸ ਨੇ ਜਿਹੜਾ ਆ ਦੁਬਾਰਾ ਫਿਰ ਜਿਹੜੇ ਸਾਬਕਾ ਮੰਤਰੀ bharatbhusanashu ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ, ਉਮੀਦਵਾਰ ਐਲਾਨ ਦਿੱਤਾ ਗਿਆ। ਲੁਧਿਆਣਾ ਵਿੱਚ ਬਾਈ ਇਲੈਕਸ਼ਨ ਹੋਣ ਜਾ ਰਹੀਆਂ ਨੇ। ਗੁਰਪ੍ਰੀਤ ਗੋਗੀ, ਵਿਧਾਇਕ ਗੁਰਪ੍ਰੀਤ ਗੋਗੀ ਉਹਨਾਂ ਦੀ ਮੌਤ ਦੇ ਬਾਅਦ ਜਿਹੜਾ ਆ ਦੁਬਾਰਾ ਜਿਹੜੀ ਹੈ ਇਹ ਬਾਈ ਇਲੈਕਸ਼ਨ ਹੋਣ ਜਾ ਰਹੀਆਂ ਨੇ ludhianawest ਤੋਂ। ਤਾਂ ਉਸ ਦੇ ਲਈ ਸਿੱਧੇ ਤੌਰ ਤੇ ਕਾਂਗਰਸੀ ਲੀਡਰ ਉਸ ਨੂੰ ਵੱਡੀ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ। ਕਾਂਗਰਸ ਲੀਡਰ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਹੈ। ਕਾਂਗਰਸੀ ਲੀਡਰ bharatbhusanashu ਜੋ ਕਿ ਸਾਬਕਾ ਮੰਤਰੀ ਰਹਿ ਚੁੱਕੇ ਨੇ, ਦੋ ਵਾਰ ਜਿਹੜੇ ਆ ਵਿਧਾਇਕ ਰਹਿ ਚੁੱਕੇ ਨੇ, ludhianawest ਸੀਟ ਤੋਂ ਜਿਹੜਾ ਆ ਵਿਧਾਇਕ ਰਹਿ ਚੁੱਕੇ ਨੇ, ਤਾਂ ਉਹਨਾਂ ਨੂੰ ਉਮੀਦਵਾਰ ਐਲਾਨ ਦਿੱਤਾ ਗਿਆ ਹੈ ਕਾਂਗਰਸ ਦੇ ਵੱਲੋਂ। ਵੱਡੀ ਖਬਰ ਤੁਹਾਡੇ ਨਾਲ ਇਸ ਵੇਲੇ ਦੀ।